ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ। ਪਰ ਇੱਥੇ ਮਹਾਰਾਜ ਕਹਿੰਦੇ ਕਿਵ ਦਾ ਅਰਥ ਕਿਵੇਂ, ਕਿਸ ਤਰ੍ਹਾਂ। ਸਚਿਆਰਾ ਦਾ ਅਰਥ ਅੰਦਰੋਂ ਸਚਿਆਰ ਕਿਵੇਂ ਹੋਵਾਂ, ਖਾਲਸਾ ਜੀ ਕਿਵੇਂ ਬਣਾ ਜਿਹਨੂੰ ਗੁਰੂ ਗੋਬਿੰਦ ਸਿੰਘ ਕਹਿੰਦੇ ਆ। ਸੱਚੀ ਮੁੱਚੀ ਜੀਉ ਨਿਰਮਲ ਬਾਹਰੋਂ ਨਿਰਮਲ ਜਿਹਨੂੰ ਗੁਰੂ ਅਮਰਦਾਸ ਕਹਿੰਦਾ, ਮੈਂ ਕਿਵੇਂ ਬਣਨਾ, ਕਿਵੇਂ ਸਚਿਆਰ ਹੋਈਏ, ਸਾਡੇ ਤੇ ਪ੍ਰਮਾਤਮਾ ਦੇ ਵਿਚਕਾਰ ਜਿਹੜੀ ਕੰਧ ਕਿਵੇਂ ਟੁੱਟੇ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਜਦੋਂ ਕਿਸੇ ਨੂੰ ਹੁਕਮ ਭਾਉਣ ਲੱਗ ਪੈਂਦਾ, ਉਂਝ ਰਜਾ ਦਾ ਅਰਥ ਹੈ ਪ੍ਰੇਮ। ਜੋ ਪਰਮਾਤਮਾ ਦਾ ਹੁਕਮ ਵਰਤੇ ਉਹਦੇ ਤੇ ਹੁੱਜਤ ਕਰਨ ਦੀ ਥਾਂ ਉਹਨੂੰ ਮੱਥਾ ਟੇਕ ਕੇ ਸੱਚੀ ਮੁੱਚੀ ਪ੍ਰੇਮ ਕਰਕੇ ਸਵੀਕਾਰ ਕਰ ਲੈਣਾ, ਉਸ ਦੀ ਹੁਕਮ ਵਿੱਚ ਪ੍ਰੇਮ ਨਾਲ ਚੱਲ। ਤੇ ਗੁਰੂ ਜੀ ਕਹਿੰਦੇ ਨੇ ਨਾਨਕ ਲਿਖਿਆ ਨਾਲ, ਜਿਹੜਾ ਹੁਕਮ ਇਸ ਜੀਵ ਦੇ ਨਾਲ ਪਰਮਾਤਮਾ ਨੇ ਲਿਖ ਕੇ ਭੇਜਿਆ, ਜਿਹੜਾ ਲਿਖਿਆ ਹੀ ਹੈ, ਤੇ ਉਹ ਕਿਉਂ ਕਲਪ ਕਲਪ ਕੇ ਤੂੰ ਰੱਬ ਨੂੰ ਉਲਾਮੇ ਦੇਈ ਜਾਂਦਾ? ਉਹਨੂੰ ਮਿੱਠਾ ਕਰਕੇ ਮੰਨ ਲੈ ਤੇ ਕੂੜ ਦੀ ਪਾਲ ਟੁੱਟ ਜਾਏਗੀ।